ਅਮਨ, ਫਾਈਨਲ ਮੈਚ ਬਹੁਤ ਵੱਡਾ, ਦੋਵੇਂ ਟੀਮਾਂ ਦੇ ਖਿਡਾਰੀ ਨੇ। ਇੱਕ ਨਵੀਂ ਗੱਲ ਕਰੀਏ ਵੀ ਆਪਾਂ ਉਮਰ ਪੁੱਛ ਲਈਏ ਇਕੱਲੇ ਇਕੱਲੇ ਖਿਡਾਰੀ ਨੂੰ, ਡੇਢ ਮਿੰਟ ਲੱਗਣਾ। ਸੋ ਇਸ ਕਰਕੇ ਆਪਾਂ ਇੱਕ ਵੱਖਰਤਾ ਪੇਸ਼ ਕਰਦੀ ਹੈ ਅੱਜ ਸੈਦੋਵਾਲ ਦੇ ਮੇਲੇ ਦੇ ਵਿੱਚ। ਲੈ ਵੀ ਬੁੱਗਿਆ, ਤੇਰੀ ਉਮਰ ਕਿੰਨੀ ਦੱਸ ਵੀ ਨੌਜਵਾਨ।
ਹਾਂਜੀ, ਬੱਤੀ ਸਾਲ ਹੋ ਗਏ ਜੀ।
ਬੁੱਗਾ ਬੱਤੀ ਸਾਲ ਦਾ ਹੈ, ਦੱਸ ਵੀ ਨੌਜਵਾਨ। ਨਿੱਕਿਆ, ਤੇਰੀ ਉਮਰ ਕਿੰਨੀ ਹੈ ਵੀ ਨਗੋਰੇ ਵਾਲਿਆ?
ਇੱਕੀ ਸਾਲ।
ਇੱਕੀ ਸਾਲ ਹੈ ਵੀ ਭਲਵਾਨ, ਤੂੰ ਦੱਸ ਵੀ ਨੌਜਵਾਨ।
ਤੀਹ ਸਾਲ।
ਤਾੜੀਆਂ ਮਾਰੋ ਜੀ ਇਹਨਾਂ ਖਿਡਾਰੀਆਂ ਦੇ ਵਾਸਤੇ। ਲੈ ਵੀ ਟਿੱਬੇ ਵਾਲਿਆ, ਅੱਜ ਉਮਰ ਦੱਸ ਤੇ ਵੱਖਰੀ ਗੱਲ ਕਰੀਏ ਇਸ ਮੈਦਾਨ ਦੇ ਵਿੱਚ।
ਤੀਹ ਸਾਲ ਜੀ, ਤੀਹ ਸਾਲ, ਤੀਹ ਸਾਲ।
ਇਹ ਬੰਟੀ ਹੈ ਟਿੱਬੇ ਵਾਲਾ, ਤੀਹ ਸਾਲ ਦਾ, ਤਾੜੀਆਂ ਮਾਰੋ ਵੀ ਜ਼ੋਰਦਾਰ। ਲੈ ਵੀ ਸ਼ੀਲੂ ਅੱਜ ਕਰਾਊ ਇਲੂ ਇਲੂ। ਇਹਦੀ ਉਮਰ ਪੁੱਛਦੇ ਆ ਕਿੰਨੀ ਹੈ?
ਇੱਕੀ ਸਾਲ।
ਇਹ ਇੱਕੀ ਸਾਲ ਦਾ, ਇਹਦੇ ਲਈ ਤਾੜੀਆਂ ਮਾਰੋ ਜੀ ਜ਼ੋਰਦਾਰ। ਆ ਵੀ ਜੀਤਿਆ ਕਿਧਰੇ ਪਾਸੇ ਜੀਤਾ ਤਲਵੰਡੀ ਵਾਲਾ।
ਉਨੱਤੀ ਸਾਲ ਭਾਈ, ਉਨੱਤੀ ਸਾਲ, ਉਨੱਤੀ ਸਾਲ।
ਇਹ ਉਨੱਤੀ ਸਾਲਾਂ ਦਾ ਜੀਤਾ ਤਲਵੰਡੀ ਵਾਲਾ ਨੌਜਵਾਨ। ਲੈ ਵੀ ਆ ਵੀ ਲਵਲੀ ਇਧਰੇ ਪਾਸੇ, ਗਿੰਨੀ ਤੇ ਲਵਲੀ।
ਚੌਵੀ ਸਾਲ ਜੀ।
ਤੇਰੀ ਕਿੰਨੀ ਕਿੰਨੀ ਉਮਰ ਹੈ?
ਚੌਵੀ ਸਾਲ ਜੀ।
ਇਹ ਮਹਿਮਦ ਵਾਲੀਏ ਨੌਜਵਾਨ ਨੇ। ਸੋ ਚੌਵੀ ਸਾਲ ਉਮਰ ਇਹਨਾਂ ਦੋਨੇ ਨੌਜਵਾਨਾਂ ਦੀ ਹੈ। ਉਧਰਲੇ ਪਾਸੇ ਅਮਨ ਲੋਪੋ ਜੀ ਪੁੱਛੇਗਾ। ਲੈ ਵੀ ਸੁਣ ਸਿਆ, ਦਸ ਵੀ ਨੌਜਵਾਨ ਗੁਲਜ਼ਾਰੀ, ਦਸ ਵੀ ਤੇਰੀ ਉਮਰ?
ਛੱਬੀ ਸਾਲ।
ਇਹ ਮੁੰਡਾ ਛੱਬੀ ਸਾਲਾਂ ਦਾ ਹੈ। ਲੰਬੜ, ਤੂੰ ਵੀ ਦੱਸ ਦੇ ਵੀ ਨੌਜਵਾਨਾਂ।
ਇਕੱਤੀ ਸਾਲ ਜੀ।
ਇਹ ਇਕੱਤੀ ਸਾਲਾਂ ਦਾ। ਅਮਨ ਇੱਧਰ ਸ਼ੁਰੂ ਕਰ ਦੇ ਵੀ ਨੌਜਵਾਨ।
ਪਲੇਅਰਾਂ ਲਈ ਪਾਣੀ ਪੁੱਜਦਾ ਕਰ ਦਿੱਤਾ ਜਾਵੇ। ਲੈ ਵੀ ਬਾਹੂਬਲੀ, ਕਿੰਨੀ ਉਮਰ ਹੈ ਤੇਰੀ?
ਇਕੱਤੀ ਸਾਲ।
ਇਕੱਤੀ ਸਾਲਾਂ ਦਾ। ਲੈ ਵੀ ਰਸੂਰਪੁਰੀਆ, ਤੇਰੀ ਉਮਰ ਕਿੰਨੀ ਹੈ?
ਇਕੱਤੀ ਸਾਲ।
ਇਕੱਤੀ ਸਾਲ। ਲੈ ਵੀ ਮੁੰਡਾ, ਤੇਰੀ ਉਮਰ ਭਿੰਡਰਾਂ ਵਾਲਿਆ ਕਿੰਨੀ ਹੈ?
ਬਾਈ ਸਾਲ।
ਬਾਈ ਸਾਲ। ਹਾਂ ਵੀ ਸੁਖਿਆ, ਤੇਰੀ ਉਮਰ ਕਿੰਨੀ ਹੈ?
ਇਕੱਤੀ ਸਾਲ ਬਾਈ।
ਚਿੱਤਪਾਲ, ਤੇਰੀ ਕਿੰਨੀ ਹੋ ਗਈ?
ਪੱਚੀ, ਪੱਚੀ ਭਾਜੀ।
ਲੱਡਾ ਬਾਬਾ ਜੀ, ਤੁਹਾਡੀ ਕਿੰਨੀ ਉਮਰ ਹੈ?
ਤੇਤੀ ਸਾਲ।
ਤੇਤੀ ਸਾਲ। ਲੈ ਵੀ ਕਹਿੰਦੇ ਤੇਰੀ ਉਮਰ ਕਿੰਨੀ ਹੈ?
ਸਤਾਈ ਸਾਲ।
ਸਤਾਈ ਸਾਲ। ਲੈ ਵੀ ਥੋਪੀਏ ਵਾਲਾ, ਤੂੰ ਵੀ ਦੱਸ ਦੇ ਤੇਰੀ ਉਮਰ ਕਿੰਨੀ ਹੈ?
ਸਤਕਰਨ। ਤੇਈ ਸਾਲ।
ਤੇਈ ਸਾਲ। ਹੈਰੀ ਧੁਲੇਤੇ ਵਾਲੇ ਦੀ ਉਮਰ?
ਇੱਕੀ ਸਾਲ ਭਾਈ।
ਇੱਕੀ ਸਾਲ ਦੀ ਉਮਰ ਹੈ। ਲੈ ਵੀ ਭਿੰਡਰਾਂ ਵਾਲਿਆ, ਤੇਰੀ ਉਮਰ ਕਿੰਨੀ ਹੈ?
ਤੇਤੀ ਸਾਲ।
ਤੇਤੀ ਸਾਲ। ਲੈ ਵੀ ਸਨੀ, ਤੇਰੀ ਉਮਰ ਕਿੰਨੀ ਹੈ?
ਚੌਵੀ ਸਾਲ।
ਲੈ ਵੀ ਯੋਧਾ, ਤੇਰੀ ਉਮਰ ਕਿੰਨੀ ਹੈ?
ਤੀਹ ਸਾਲ।
ਤੀਹ ਸਾਲ। ਸਾਨੂੰ ਦੱਸਣਾ ਨਹੀਂ ਪੈਂਦਾ, ਜੇ ਇਹਨੂੰ ਪੁੱਛ ਲਿਆ ਫਿਰ ਪੁੱਛਣ ਦਾ ਫਾਇਦਾ ਕੀ?
ਲੈ ਵੀ ਕਾਸ਼ੀਪੁਰੀਆ, ਇੱਧਰ ਕਾਸ਼ੀਪੁਰੀਆ ਰਹਿ ਗਿਆ ਅਮਨ। ਕਾਸ਼ੀਪੁਰੀਏ ਨੂੰ ਪੁੱਛਦੇ ਆ ਵੀ ਦੀਪਕ।
ਹਾਂ, ਦੀਪਕ ਕਾਸ਼ੀਪੁਰੀਆ।
ਇਹ ਚੌਵੀ ਸਾਲਾਂ ਦਾ। ਲਓ ਤਾੜੀਆਂ ਮਾਰ ਦਿਓ ਜੀ ਦੋਵੇਂ ਟੀਮਾਂ ਦੇ ਵਾਸਤੇ ਜ਼ੋਰਦਾਰ।
ਇੱਕ ਖਿਡਾਰੀ ਦੇ ਮੈਂ ਉਮਰ ਨਹੀਂ ਪੁੱਛੀ ਐ ਤੇ ਮੈਚ ਦੇ ਵਿੱਚ ਜੇ ਵਧੀਆ ਗੱਲ ਹੈ ਉਹਨੂੰ ਦੱਸਣਾ ਪੈ ਗਿਆ ਮੈਂ ਕੌਣ ਹੈ, ਫਿਰ ਗੱਲ ਹੀ ਕਾਹਦੀ? ਜਿਹੜੇ ਜਿਹੜੇ ਉਹਨੂੰ ਪਿਆਰ ਕਰਦੇ ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ।
ਹੈਲੋ ਹੈਲੋ ਹੈਲੋ, ਆਵੇ ਜਿਹੜਾ।